ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ!
ਇਹ ਜੋ ਧਰਨਾ ਮੁਜ਼ਾਹਰਾ ਕਰ ਰਹੇ ਹਨ, ਇਹ ਕੋਈ ਆਮ ਲੋਕ ਨਹੀਂ, ਬਹੁਤ ਹੀ ਪੜ੍ਹੇ ਲਿਖੇ ਸੂਝਵਾਨ MD MBBS doctor ਨੇ। ਦੱਸ ਦਈਏ ਕਿ ਪਿਛਲੇ ਦਿਨੀ ਬਰਨਾਲਾ ਦੇ ਸਿਵਲ ਹਸਪਤਾਲ 'ਚ ਐਮਰਜੈਂਸੀ ਵਿੱਚ ਇੱਕ ਡਾਕਟਰ ਨਾਲ ਮਰੀਜ਼ ਦੇ ਪਰਿਵਾਰ ਵੱਲੋਂ ਧੱਕਾ ਕਰਨ ਦੀ ਜੋ ਹੈ ਸੂਚਨਾ ਮਿਲੀ ਸੀ। ਉਸ ਉੱਤੇ ਜਦੋਂ SHO ਨਾਲ ਗੱਲ ਕੀਤੀ ਗਈ ਤਾਂ SHO ਵੱਲੋਂ ਕਿਹਾ ਗਿਆ ਕਿ ਉਹਨਾਂ ਉੱਤੇ FIR ਦਰਜ ਕਰ ਲਈ ਗਈ ਹੈ, ਪਰੰਤੂ ਡਾਕਟਰਾਂ ਦੀ ਮੰਗ ਹੈ ਕਿ ਧੱਕਾਸ਼ਾਹੀ ਕੀਤੀ ਗਈ ਹੈ, ਧੱਕਾਸ਼ਾਹੀ ਹੋਈ ਹੈ ਉਹਨਾਂ ਨਾਲ, ਉਹਨਾਂ ਦੀ ਅਰੈਸਟ ਵੀ ਕੀਤੀ ਜਾਵੇ, ਜਿਸ ਨੂੰ ਲੈ ਕੇ ਲਗਾਤਾਰ ਮੁਜ਼ਾਹਰੇ ਹੋ ਰਹੇ ਹਨ। ਆਓ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਇਹ ਕੀ ਗੱਲ?
ਪਰਸੋਂ ਦੀ ਰਾਤ ਨੂੰ ਜੀ ਡਾਕਟਰ ਗਗਨਦੀਪ, ਸਾਡੇ ਐਮਰਜੈਂਸੀ ਮੈਡੀਕਲ ਅਫਸਰ, ਕਰੀਬ 10:30 ਵਜੇ ਇੱਕ ਫੀਮੇਲ ਪੇਸ਼ੈਂਟ ਆਈ, ਉਹ ਪੈਨਿਕ ਅਟੈਕ ਨਾਲ ਉਹਨਾਂ ਦੀ ਡੈਥ ਹੋ ਗਈ। ਉਹਦੇ ਨਾਲ ਤਿੰਨ ਬੰਦੇ ਹੋਰ ਆਏ ਹੋਏ ਸੀ। ਉਹਨਾਂ ਨੇ ਡਾਕਟਰ ਸਾਹਿਬ ਨਾਲ ਬਹੁਤ ਬਦਤਮੀਜ਼ੀ ਕੀਤੀ। ਉਹਨਾਂ ਨੇ ਗਾਲਾਂ ਕੱਢੀਆਂ, ਧਮਕਾਇਆ, ਜਾਨੋਂ ਮਾਰਨ ਦੀ ਧਮਕੀ ਦਿੱਤੀ, ਹੱਥੋਂ ਪਾਈ ਵੀ। ਉਹਨਾਂ ਕਿਸੇ ਨਾ ਕਿਸੇ ਤਰੀਕੇ ਉਦੋਂ ਬਚ ਗਏ। ਉਹਨਾਂ ਦੀ MLR ਵੀ ਹੋਈ, PI ਵੀ ਭੇਜੀ। ਕੱਲ ਅਸੀਂ ਹਸਪਤਾਲ, ਜ਼ਿਲ੍ਹਾ ਹਸਪਤਾਲ ਬਰਨਾਲੇ ਦਾ ਬੰਦ ਕਰਕੇ ਰੱਖਿਆ ਸੀ ਤੇ ਪੁਲਿਸ ਨੇ ਕੱਲ ਲੇਟ ਈਵਨਿੰਗ ਸ਼ਾਮ ਨੂੰ ਜਾ ਕੇ FIR lodge ਕਰਤੀ। ਪਰ ਉਹ ਜਿਹੜੇ ਮਿਸਕ੍ਰੀਐਂਟ ਸੀ, ਜਿਹੜੇ ਬੰਦੇ ਖਰਾਬੀ ਕਰਕੇ ਗਏ ਨੇ, ਉਹ ਅਜੇ ਤੱਕ ਅਰੈਸਟ ਨਹੀਂ ਕੀਤੇ। ਇਸ ਦੇ ਰੋਸ ਵਜੋਂ ਅੱਜ ਅਸੀਂ ਬਰਨਾਲਾ ਜ਼ਿਲ੍ਹਾ ਦੇ ਜਿੰਨੇ ਹਸਪਤਾਲ ਨੇ, ਜਿਨ੍ਹਾਂ ਦੇ ਵਿੱਚ ਬਰਨਾਲਾ ਜ਼ਿਲ੍ਹਾ ਹਸਪਤਾਲ, ਤਪਾ, ਧਨੌਲਾ, ਪੰਜੋਂ ਬੰਦ ਕੀਤੇ, ਇਹਨਾਂ ਦੀਆਂ OPD services ਬੰਦ। ਪਰ ਅਸੀਂ ਐਮਰਜੈਂਸੀ ਤੇ ਗਾਇਨੀ ਦਾ ਕੰਮ ਕਰ ਰਹੇ ਹਾਂ।
ਸਰ, ਜਿਹੜਾ ਮਿਸਬਿਹੇਵ ਕੀਤਾ ਉਹਨਾਂ ਤੇ FIR launch ਹੋ ਚੁੱਕੀ ਹੈ ਤੇ ਉਹਨਾਂ ਦੀ ਅਰੈਸਟ ਨੂੰ ਲੈ ਕੇ ਪ੍ਰੋਟੈਸਟ ਹਾਲੇ ਤੱਕ ਜਾਰੀ?
ਬਿਲਕੁਲ ਜੀ, FIR ਤਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਦੂਸਰੇ ਪਾਸੇ ਕੋਈ ਜਾ ਕੇ, ਮਤਲਬ ਸਾਡੇ ਕੋਲੇ ਵੀ ਆਉਂਦੇ, ਕੰਪਰੋਮਾਈਜ਼ ਕਰ ਲਓ। ਕਿਸ ਚੀਜ਼ ਦਾ ਕੰਪਰੋਮਾਈਜ਼ ਕਰ ਲਓ? ਇਹ ਤਾਂ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ ਵੀ ਰਾਤ ਨੂੰ ਜਾਓ, ਡਾਕਟਰ ਨੂੰ ਕੁੱਟ ਲਓ, ਸਵੇਰੇ ਮਾਫੀ ਮੰਗ ਲਓ। ਇਸ ਤਰੀਕੇ ਨਾਲ ਤਾਂ ਸਾਡਾ ਕੰਮ, ਅਸੀਂ ਮਤਲਬ ਕੰਮ ਕਰਨ ਤੋਂ ਅਸਮਰਥ ਹੋਵਾਂਗੇ। ਇਸ ਡਰ ਦੇ ਮਾਹੌਲ ਦੇ ਵਿੱਚ ਕੋਈ ਇੱਕ ਮਾਹੌਲ ਹੁੰਦਾ ਸੇਫਟੀ ਵਾਲਾ, ਕੋਈ ਕੰਮ ਕਰਨ ਵਾਲਾ, ਤਾਂ ਉਹ ਨਹੀਂ ਸਾਨੂੰ ਮਿਲਦਾ। ਸਾਡਾ ਇਸ ਤਰੀਕੇ ਨਾਲ ਕੰਮ ਕਰਨਾ ਬੜਾ ਹੀ ਮੁਸ਼ਕਲ ਹੈ।
ਸਰ, ਜੇਕਰ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਪ੍ਰੋਟੈਸਟ ਖਤਮ ਕਰ ਦਿੱਤਾ ਜਾਏਗਾ ਜਾਂ ਉਸ ਤੋਂ ਅਗਲਾ ਵੀ
ਨਹੀਂ, ਜੇ ਅਰੈਸਟ ਹੋ ਜਾਂਦੇ ਨੇ ਜੀ, ਸਾਡੇ ਪੈਨ ਜੇਬ 'ਚ ਨੇ, ਸਮਾਨ ਸਾਡੇ ਇੱਥੇ, ਅਸੀਂ ਨਾਲ ਦੀ ਨਾਲ OPD ਜਾ ਕੇ ਮਰੀਜ਼ ਦੇਖਣੇ ਸ਼ੁਰੂ ਕਰਾਂਗੇ। ਅਸੀਂ ਆਪਣੇ ਮਰੀਜ਼ਾਂ ਨੂੰ ਤੰਗ ਪਰੇਸ਼ਾਨ ਕਰਨਾ ਬਿਲਕੁਲ ਵੀ ਨਹੀਂ ਚਾਹੁੰਦੇ।
ਮਾਤਾ ਜੀ।
ਮਨਜਿੰਦਰ ਕੌਰ।
ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਮਹਿਤੇ ਤੋਂ ਆਏ ਹਾਂ, ਉਹਦੇ ਕੋਲੋਂ, ਤਪੇ ਕੋਲੋਂ।
ਅੱਜ ਡਾਕਟਰ ਹੈ ਨਹੀਂ, ਪਰੇਸ਼ਾਨੀ ਕੀ ਪਰੇਸ਼ਾਨੀ ਲੈ ਕੇ ਆਏ?
ਪਰੇਸ਼ਾਨੀ ਹੋਈ ਹੈ ਵੀ ਮੈਂ ਤਾਂ ਦਰਦ ਨਾਲ ਤਾਂ ਕਾਲਜੇ ਤੇ ਦਰਦ ਹੋਈ ਜਾਂਦਾ, ਇੱਥੇ ਬੈਠੀ ਸੀ, ਅੱਖਾਂ ਦਿਖਾਉਣੀਆਂ ਸੀ, ਨਿਗਾਹ ਬੰਦ ਹੋ ਗਈ।
ਨਾ ਕੋਈ ਡਾਕਟਰ ਹੈ ਨਹੀਂ ਤਾਂ?
ਕੋਈ ਡਾਕਟਰ ਦੀਂਹਦਾ ਹੀ ਨਹੀਂ, ਸਾਰੇ ਬੰਦ ਪਏ ਆ ਸਾਰੇ।
ਕਦੋਂ ਕਦੋਂ ਆਏ ਸੀਗੇ ਸਵੇਰੇ?
ਅਸੀਂ ਵਾਹਵਾ ਹੋ ਗਿਆ ਅੱਧਾ ਘੰਟਾ ਸਾਨੂੰ ਆਇਆ ਨੂੰ। ਇੱਥੇ ਬੈਠੇ ਆ, ਬੈਠੇ ਉਡੀਕਦੇ ਸੀਗੇ, ਫਿਰ ਸਾਰੇ ਜਦੋਂ ਜਿੰਦੇ ਲੱਗੇ ਬੈਠੇ ਚੁੱਪ ਕਰ ਗਏ।
ਕੀ ਮੰਗ ਕਰਦੇ ਹੋ ਜੀ?
ਹੈਂ?
ਕੀ ਮੰਗ ਕਰਦੇ ਹੋ?
ਮੰਗ ਤਾਂ ਹੁਣ ਕਰਨੇ ਪਈ ਹੋਣੇ ਚਾਹੀਦੇ ਇੱਥੇ, ਫਿਰ ਹੁਣ ਦੁਖੀ ਬੰਦਾ ਆਉਂਦਾ ਇੱਥੇ, ਹੋਰ ਕੀ ਕਰਨ ਆਉਂਦੇ ਇੱਥੇ? ਹਾਂ, ਇੱਥੇ ਕਿਹੜਾ ਆਪਾਂ ਕਿਸੇ ਨੂੰ ਕੋਈ ਉਹ ਕਰਨ ਆਉਂਦੇ ਆ।
ਠੀਕ ਆ ਮਾਤਾ ਜੀ।
ਜਸਪਾਲ ਕੌਰ ਹੈ ਜੀ।
ਮਾਤਾ ਜੀ, ਕਿੱਥੋਂ ਆਏ ਹੋ?
ਪੱਖੋ ਕਲਾਂ ਤੋਂ ਆਏ ਹਾਂ।
ਕੀ ਦਿਖਾਣ ਆਏ ਸੀਗੇ?
ਇਸ ਸਰੀਰ ਨੂੰ ਵੀ ਜਕੜਨਾ ਜੀ ਹੈ ਜਿਆਦੇ, ਬਸ ਵੀ ਇਹ ਟੈਸਟ ਟੂਸਟ ਕਰਵਾਉਣੇ ਸੀਗੇ ਤੇ ਹਸਪਤਾਲ ਇਹ ਬੰਦ ਪਿਆ, ਪਤਾ ਨਹੀਂ ਛੁੱਟੀ ਛਾਟੀ ਤੇ ਗਏ ਆ ਡਾਕਟਰ, ਪਤਾ ਨਹੀਂ ਕੋਈ ਧਰਨੇ ਧਰਨੇ ਵਗੈਰਾ ਗਏ ਵੀ ਕੁਛ ਪਤਾ ਨਹੀਂ। ਹੁਣ ਇੱਥੇ ਬੈਠੇ ਵੇਟ ਕਰਦੇ ਆਂਗੇ ਵੀ ਇਹ ਪ੍ਰਸ਼ਾਸਨ ਨੂੰ ਆ, ਸਰਕਾਰ ਨੂੰ ਆ ਚਾਹੀਦਾਗਾ ਵੀ ਕੋਈ ਮਤਲਬ ਵੀ ਮਰੀਜ਼ ਆ ਉਡੀਕ ਤੇ ਬੈਠੇ ਆ, ਕੋਈ ਦੂਰੋਂ ਨੇੜੋਂ ਪਹਾੜਾ ਪੱਟ ਕੇ ਆਉਂਦਾ, ਕੋਈ ਦਿਹਾੜੀ ਛੱਡ ਕੇ ਆਉਂਦਾ, ਕੋਈ ਬੱਚੇ ਰੋਲਦੇ ਆ ਮਗਰ। ਤੇ ਸਰਕਾਰ ਨੂੰ ਇਹ ਚਾਹੀਦਾਗਾ ਵੀ ਹਸਪਤਾਲਾਂ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ ਵੀ ਮਰੀਜ਼ ਪਰੇਸ਼ਾਨ ਨਾ ਹੋਣ।
ਮਾਤਾ ਜੀ, ਇੱਥੇ ਡਾਕਟਰ ਨਾਲ ਕਿਸੇ ਨਾਲ ਮਿਸਬਿਹੇਵ ਕੀਤਾ ਗਿਆ, ਉਹਨੂੰ ਲੈ ਕੇ ਡਾਕਟਰ ਹੜਤਾਲ ਤੇ ਗਏ ਨੇਗੇ।
ਅੱਛਾ।
ਤੇ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਵੀ ਡਾਕਟਰ ਨਾਲ ਵੀ ਲੋਕ ਕਈ ਮਿਸਬਿਹੇਵ ਕਰਦੇ ਨੇ ਜੀ?
ਇਹ ਵੀ ਤਾਂ ਬਹੁਤ ਮਾੜੀ ਗੱਲ ਹੈ।
ਇਹ ਤਾਂ ਮਾੜੀ ਗੱਲ।
ਇਹ ਬਹੁਤ ਮਾੜੀ ਗੱਲ ਹੈ, ਇਹ ਬਹੁਤ ਬਦਸਲੂਕੀ ਹੈ। ਕੋਈ ਡਾਕਟਰ ਤਾਂ ਦੇਖੋ ਰੱਬ ਦਾ ਰੂਪ ਹੁੰਦੇ ਨੇ, ਮਤਲਬ ਵੀ ਡਾਕਟਰ ਜਿਹੜੇ ਹੁਣ ਉਹ ਸਾਡੇ ਲਈ ਰੱਬ ਹੀ ਮੰਨ ਕੇ ਚੱਲ ਵੀ ਜਦੋਂ ਸਾਨੂੰ ਕੋਈ ਮਰੀਜ਼ਾਂ ਨੂੰ ਫਾਇਦਾ ਹੁੰਦਾ, ਕੋਈ ਆਰਾਮ ਆਉਂਦਾ ਹੈ, ਅਗਲਾ ਕੋਈ ਹੈਲਪ ਦਾ ਮਾਰਾ ਵੀ ਚੱਲ ਥੋੜੇ ਖਰਚੇ 'ਚ ਆਪਣਾ ਇਲਾਜ ਹੋ ਜਾਊਗਾ, ਤੇ ਹੁਣ ਇੱਥੇ ਪਰੇਸ਼ਾਨ ਹੁੰਦੇ ਆ, ਇਹ ਬਹੁਤ ਮਾੜੀ ਗੱਲ ਹੈ। ਜਿਹੜਾ ਡਾਕਟਰਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਨਾ, ਇਹ ਸਰਕਾਰ ਨੂੰ, ਇਹ ਭਗਵੰਤ ਮਾਨ ਨੂੰ ਇਹ ਚਾਹੀਦਾ ਵੀ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਡਾਕਟਰ ਸਾਹਿਬ ਦੇ ਨਾਲ ਧੱਕਾਸ਼ਾਹੀ ਹੋਈ ਸੀ, ਜਿਹਦੇ ਸੰਬੰਧ ਵਿੱਚ ਉਹਨਾਂ ਨੇ ਧਰਨਾ ਤੇ ਹੜਤਾਲ ਲਾਇਆ, ਤੇ ਉਦੋਂ ਬਾਅਦ ਕੀ ਕਾਰਵਾਈ ਕੀਤੀ ਗਈ ਹੈ ਤੇ ਅੱਜ ਕੀ ਕਾਰਵਾਈ ਹੋ ਰਹੀ ਹੈ?
ਇੱਕ ਨਾ FIR lodge ਹੋ ਗਈ ਸੀ ਜੀ, ਹੁਣ ਇਨਵੈਸਟੀਗੇਸ਼ਨ ਚੱਲ ਰਹੀ ਆ। ਅਸੀਂ ਐਮਰਜੈਂਸੀ ਦੇ ਵਿੱਚ ਨਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਉਹਦੀ CCTV footage ਦੇਖ ਰਹੇ ਹਾਂ ਤੇ ਉਹਦੇ ਐਵੀਡੈਂਸ ਕਲੈਕਟ ਕਰ ਰਹੇ ਹਾਂ। ਨੈਕਸਟ ਕਾਰਵਾਈ ਜੋ ਵੀ ਹੋਊ, ਉਹ ਤੁਹਾਨੂੰ ਦੱਸ ਦਾਂਗੇ।
ਅੱਜ ਤੁਸੀਂ ਮਤਲਬ ਇੱਥੇ ਹਸਪੀਟਲ ਦੇ ਵਿੱਚ ਗੱਲਬਾਤ ਕਰਨ ਆਏ ਹੋ?
ਹਾਂਜੀ।
ਕੀ ਗੱਲਬਾਤ ਮਤਲਬ ਕਿ ਸਿਰੇ ਚੜੂਗੀ ਕਿ ਜਿਵੇਂ ਕਿ ਲੋਕ ਪਰੇਸ਼ਾਨ ਜ਼ਿਆਦਾ ਹੋ ਰਹੇ ਆ?
ਅਸੀਂ ਡਾਕਟਰ ਸਾਹਿਬ ਨੂੰ ਇਹੀ ਬੇਨਤੀ ਕਰਨ ਆਏ ਸੀ ਕਿ ਵੀ ਕਾਈਂਡਲੀ ਤੁਸੀਂ ਵੀ ਜੋ ਪ੍ਰੋਸੈਸ ਆ, FIR ਜੋ ਤੁਹਾਡੀ ਲੌਜ ਹੋਊਗੀ, ਨੈਕਸਟ ਕਾਰਵਾਈ ਅਸੀਂ ਕਰ ਰਹੇ ਹਾਂ, ਵੀ ਤੁਸੀਂ ਕਾਈਂਡਲੀ ਜਿਹੜੀ ਆਮ ਪਬਲਿਕ ਆ ਵੀ ਉਹਨਾਂ ਦਾ ਇਲਾਜ ਕੀਤਾ ਜਾਵੇ, ਐਮਰਜੈਂਸੀ ਦੇ ਵਿੱਚ ਜੋ ਸੇਵਾਵਾਂ ਨੇ ਉਹਨਾਂ ਨੂੰ ਦਿੱਤੀਆਂ ਜਾਣ। ਉਸੇ ਲਈ ਅਸੀਂ ਇਹਨਾਂ ਨੂੰ ਰਿਕੁਐਸਟ ਕਰਨ ਆਏ ਸੀ।
ਇੱਕ ਐਸਐਸ ਸਾਹਿਬ, ਕੱਲ੍ਹ ਵਾਲਾ ਮਾਮਲਾ ਪੂਰਾ ਸੋਲਵ ਨਹੀਂ ਹੋਇਆ। ਅੱਜ ਇੱਕ ਹੋਰ ਡਾਕਟਰ ਨਾਲ ਵੀ ਬਦਤਮੀਜ਼ੀ ਹੋਈ ਹੈ, ਉਹ ਵੀ ਪੁਲਿਸ ਨੇ ਦੋ ਜਣੇ ਹਿਰਾਸਤ ਚ ਲਏ ਨੇ ਜੀ ਅੱਜ।
ਉਹ ਅਸੀਂ ਉਹ ਕੰਪਲੇਂਟ ਲੈ ਲਈ ਉਸ ਰਿਗਾਰਡਿੰਗ ਤੇ ਉਹਦੇ ਵਿੱਚ ਉਹ ਅਲੱਗ ਤੋਂ ਕਰ ਰਹੇ ਹਾਂ।